ਅੱਜ ਪੰਜਾਬ ਰੋਡਵੇਜ਼ ਪਨਬਸ PRTC contract worker union ਵੱਲੋਂ ਆਪਣੀ ਸੂਬਾ ਪੱਧਰੀ ਮੀਟਿੰਗ ਹੈ ਜਿਹੜੀ ਉਹ ਲੁਧਿਆਣੇ ਵਿਖੇ ਕੀਤੀ ਗਈ ਆ। ਸੋ ਇਸ ਮੀਟਿੰਗ ਦਾ ਮੁੱਖ ਕਾਰਨ ਇਹ ਸੀ ਕਿ ਪੰਜਾਬ ਸਰਕਾਰ ਪਿਛਲੇ ਲੰਮੇ ਸਮੇਂ ਤੋਂ ਜਿਹੜਾ ਵਾ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਤੇ ਹੋਰ ਮੰਗਾਂ ਨੂੰ ਜਿਹੜਾ ਲਮਕਾਇਆ ਜਾ ਰਿਹਾ ਪੰਜਾਬ ਸਰਕਾਰ ਵੱਲੋਂ। ਸੋ ਉਹਨਾਂ ਚੀਜ਼ਾਂ ਤੇ ਮੰਥਨ ਕਰਦੇ ਹੋਏ ਇਹ ਚੀਜ਼ ਨਿਕਲ ਕੇ ਆਈ ਹੈ ਕਿ ਪੰਜਾਬ ਸਰਕਾਰ ਜਿੱਥੇ ਕਹਿੰਦੀ ਸੀ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਾਂਗੇ, ਉੱਥੇ ਪੱਕੇ ਕਰਨ ਦੀ ਬਜਾਏ ਇਹਨਾਂ ਵਿਭਾਗਾਂ ਦਾ ਨਿੱਜੀਕਰਨ ਕਰਨ ਵਾਲੇ ਪਾਸੇ ਤੁਰੀ ਹੋਈ ਹੈ, ਜਿਹਦੇ ਵਿੱਚ ਕਿਲੋਮੀਟਰ ਸਕੀਮ ਬੱਸਾਂ ਪਾ ਕੇ ਸਰਕਾਰੀ ਬੱਸਾਂ ਨੂੰ ਖਤਮ ਕਰਕੇ ਤੇ ਰੁਜ਼ਗਾਰ ਦੇ ਸਾਧਨ ਜਿਹੜੇ ਉਹ ਖਤਮ ਕੀਤੇ ਜਾ ਰਹੇ ਆ। ਸੋ ਇਸ ਕਰਕੇ ਜਥੇਬੰਦੀ ਵੱਲੋਂ ਫੈਸਲਾ ਕੀਤਾ ਗਿਆ ਕਿ ਆਪਣੀਆਂ ਮੰਗਾਂ ਦੇ ਨਾਲ ਨਾਲ ਜਿਹੜੀ ਕਿਲੋਮੀਟਰ ਸਕੀਮ ਬੱਸ ਹੈ ਉਹਦਾ ਟੈਂਡਰ ਰੱਦ ਕਰਾਉਣ ਵਾਸਤੇ ਸੰਘਰਸ਼ ਕੀਤਾ ਜਾਏਗਾ ਤੇ ਆਪਣੀਆਂ ਮੇਨ ਮੰਗਾਂ, ਜਿਹਦੇ ਵਿੱਚ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨਾ, ਠੇਕੇਦਾਰ ਵਿਚੋਲੀਆਂ ਨੂੰ ਬਾਹਰ ਕੱਢਣਾ, ਆਊਟਸੋਰਸਿੰਗ ਕੰਟਰੈਕਟ ਵਾਲੇ ਮੁਲਾਜ਼ਮਾਂ ਨੂੰ ਰੈਗੂਲਰ ਕਰਾਉਣ ਦੀ ਮੰਗ, ਤਨਖਾਹ ਵਾਧੇ ਦੀ ਮੰਗ ਤੇ ਜਿਹੜੇ ਮੁਲਾਜ਼ਮ ਕੱਢੇ ਗਏ ਉਹਨਾਂ ਨੂੰ ਬਹਾਲ ਕਰਾਉਣ ਦੀ ਮੰਗ, ਇਹਨਾਂ ਚੀਜ਼ਾਂ ਨੂੰ ਲੈ ਕੇ ਜਿਹੜਾ ਅਸੀਂ ਸੰਘਰਸ਼ ਹੈ ਉਹਦੇ ਵਿੱਚ 8, 9 ਤੇ 10 ਦਸੰਬਰ ਦੀ ਹੜਤਾਲ ਹੈ ਜਿਹੜੀ 3 ਰੋਜ਼ਾ ਹੜਤਾਲ ਉਲੀਕੀ ਗਈ ਆ। ਸੋ ਇਹਦੇ ਵਿੱਚ 2 ਦਿਨ ਹੋਰ, ਜਿਹਦੇ ਵਿੱਚ ਪੰਜਾਬ ਸਰਕਾਰ ਵੱਲੋਂ ਪਿਛਲੇ ਲਗਭਗ ਜੁਲਾਈ ਮਹੀਨੇ ਤੋਂ ਲੈ ਕੇ ਟੈਂਡਰ ਲਗਾਏ ਜਾ ਰਹੇ ਕਿਲੋਮੀਟਰਾਂ ਦਾ, ਜਿਹਦਾ ਅਸੀਂ ਵਿਰੋਧ ਕਰਦੇ ਤੇ ਉਹ ਟੈਂਡਰ ਅੱਗੇ ਕਰ ਦਿੱਤੇ ਜਾਂਦੇ ਆ। ਸੋ ਉਹ ਟੈਂਡਰ ਇਸ ਮਹੀਨੇ 28 ਤਰੀਕ ਨੂੰ ਫਿਰ ਖੋਲ੍ਹਣ ਜਾ ਰਹੀ ਹੈ ਸਰਕਾਰ। ਅਸੀਂ ਪਹਿਲਾਂ ਗੇਟ ਰੈਲੀ ਸ਼ੁਰੂ ਕਰਾਂਗੇ 11 ਵਜੇ, 2 ਵਜੇ ਦਾ ਟਾਈਮ ਹੈ। ਜੇ ਸਰਕਾਰ ਵੱਲੋਂ ਕੋਈ ਸੱਦਾ ਪੱਤਰ ਨਹੀਂ ਆਉਂਦਾ, ਉਹ ਟੈਂਡਰ ਨੂੰ ਰੱਦ ਨਹੀਂ ਕੀਤਾ ਜਾਂਦਾ। ਸਾਡੀ ਮੰਗ ਰੱਦ ਕਰਨ ਦੀ ਆ। ਸੋ ਜੇਕਰ ਇਹੋ ਜਿਹੀ ਮੰਗ ਨਹੀਂ ਹੱਲ ਹੁੰਦਾ ਸਾਡਾ ਕੋਈ, ਤਾਂ ਤੁਰੰਤ ਉਸ ਮੰਗ ਦੇ ਉੱਤੇ ਨਿੱਜੀਕਰਨ ਦੇ ਖਿਲਾਫ ਤੁਰੰਤ ਜਿਹੜਾ ਸੰਘਰਸ਼ ਸ਼ੁਰੂ ਹੋਏਗਾ, ਤੁਰੰਤ ਹੜਤਾਲ ਸ਼ੁਰੂ ਕਰ ਦਿੱਤੀ ਜਾਏਗੀ। ਸੋ ਇਸੇ ਤਰੀਕੇ ਨਾਲ 2 ਤਰੀਕ ਨੂੰ ਫਿਰ ਦੁਬਾਰਾ ਗੇਟ ਰੈਲੀ ਕੀਤੀ ਜਾਏਗੀ ਤੇ 2 ਤਰੀਕ ਨੂੰ PRTC ਦੇ ਵਿੱਚ ਕਿਲੋਮੀਟਰ ਸਕੀਮ ਬੱਸਾਂ ਦਾ ਟੈਂਡਰ ਲੈ ਕੇ ਆਂਦਾ। ਜੇ ਉਹ 2 ਤਰੀਕ ਤੋਂ ਜੇ ਤਾਂ ਹੜਤਾਲ ਹੋ ਗਈ ਤੇ ਟੈਂਡਰ ਰੱਦ ਨਾ ਕੀਤਾ, ਫਿਰ 28 ਤੋਂ ਲੈ ਕੇ ਨਿਰੰਤਰ ਹੀ ਲਗਾਤਾਰ ਹੜਤਾਲ ਚੱਲੇਗੀ ਅਣਮਿੱਥੇ ਸਮੇਂ ਲਈ। ਪਰੰਤੂ ਜੇ ਟੈਂਡਰ ਪਨਬਸ 'ਚ ਰੱਦ ਕਰਕੇ ਤੇ PRTC ਦੇ ਟੈਂਡਰ ਨੂੰ ਜਾਰੀ ਰੱਖਿਆ ਜਾਂਦਾ, ਤਾਂ 2 ਤਰੀਕ ਨੂੰ ਦੁਬਾਰਾ ਗੇਟ ਰੈਲੀਆਂ ਕਰਕੇ ਉਸੇ ਤਰੀਕੇ ਨਾਲ ਜੇ ਟੈਂਡਰ ਖੋਲ੍ਹਿਆ ਗਿਆ, ਤਾਂ 2 ਤਰੀਕ ਤੋਂ ਫਿਰ ਦੁਬਾਰਾ ਹੜਤਾਲ ਕੀਤੀ ਜਾਏਗੀ। ਸੋ ਜੇ ਉਹ ਟੈਂਡਰ ਨੂੰ ਰੱਦ ਕਰ ਦਿੰਦੀ ਹੈ ਸਰਕਾਰ, ਤਾਂ ਜਿਹੜੀਆਂ ਸਾਡੀਆਂ ਰੈਗੂਲਰ ਮੰਗਾਂ, ਉਹਨਾਂ ਮੰਗਾਂ ਤੇ ਨਿਰੰਤਰ ਜਿਹੜੀ ਸਾਡੀ ਲੜਾਈ ਹੈ ਉਹ ਜਾਰੀ ਰਹੇਗੀ। 8, 9 ਤੇ 10 ਦਸੰਬਰ ਨੂੰ ਅਸੀਂ 3 ਰੋਜ਼ਾ ਹੜਤਾਲ ਕਰਕੇ ਮਾਣਯੋਗ ਮੁੱਖ ਮੰਤਰੀ ਦੀ ਰਿਹਾਇਸ਼ ਅੱਗੇ ਧਰਨਾ ਦੇ ਕੇ ਆਪਣੀਆਂ ਮੰਗਾਂ ਦਾ ਹੱਲ ਕਰਾਉਣ ਲਈ ਜਿਹੜਾ ਵਾ ਉਹ ਰੋਸ ਪ੍ਰਦਰਸ਼ਨ ਕਰਾਂਗੇ। ਅੱਜ ਪੰਜਾਬ ਰੋਡਵੇਜ਼ ਪਨਬਸ PRTC contract worker union ਵੱਲੋਂ ਆਪਣੀ ਸੂਬਾ ਪੱਧਰੀ ਮੀਟਿੰਗ ਹੈ ਜਿਹੜੀ ਉਹ ਲੁਧਿਆਣੇ ਵਿਖੇ ਕੀਤੀ ਗਈ ਆ। ਸੋ ਇਸ ਮੀਟਿੰਗ ਦਾ ਮੁੱਖ ਕਾਰਨ ਇਹ ਸੀ ਕਿ ਪੰਜਾਬ ਸਰਕਾਰ ਪਿਛਲੇ ਲੰਮੇ ਸਮੇਂ ਤੋਂ ਜਿਹੜਾ ਵਾ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਤੇ ਹੋਰ ਮੰਗਾਂ ਨੂੰ ਜਿਹੜਾ ਲਮਕਾਇਆ ਜਾ ਰਿਹਾ ਪੰਜਾਬ ਸਰਕਾਰ ਵੱਲੋਂ। ਸੋ ਉਹਨਾਂ ਚੀਜ਼ਾਂ ਤੇ ਮੰਥਨ ਕਰਦੇ ਹੋਏ ਇਹ ਚੀਜ਼ ਨਿਕਲ ਕੇ ਆਈ ਹੈ ਕਿ ਪੰਜਾਬ ਸਰਕਾਰ ਜਿੱਥੇ ਕਹਿੰਦੀ ਸੀ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਾਂਗੇ, ਉੱਥੇ ਪੱਕੇ ਕਰਨ ਦੀ ਬਜਾਏ ਇਹਨਾਂ ਵਿਭਾਗਾਂ ਦਾ ਨਿੱਜੀਕਰਨ ਕਰਨ ਵਾਲੇ ਪਾਸੇ ਤੁਰੀ ਹੋਈ ਹੈ, ਜਿਹਦੇ ਵਿੱਚ ਕਿਲੋਮੀਟਰ ਸਕੀਮ ਬੱਸਾਂ ਪਾ ਕੇ ਸਰਕਾਰੀ ਬੱਸਾਂ ਨੂੰ ਖਤਮ ਕਰਕੇ ਤੇ ਰੁਜ਼ਗਾਰ ਦੇ ਸਾਧਨ ਜਿਹੜੇ ਉਹ ਖਤਮ ਕੀਤੇ ਜਾ ਰਹੇ ਆ। ਸੋ ਇਸ ਕਰਕੇ ਜਥੇਬੰਦੀ ਵੱਲੋਂ ਫੈਸਲਾ ਕੀਤਾ ਗਿਆ ਕਿ ਆਪਣੀਆਂ ਮੰਗਾਂ ਦੇ ਨਾਲ ਨਾਲ ਜਿਹੜੀ ਕਿਲੋਮੀਟਰ ਸਕੀਮ ਬੱਸ ਹੈ, ਉਹਦਾ ਟੈਂਡਰ ਰੱਦ ਕਰਾਉਣ ਵਾਸਤੇ ਸੰਘਰਸ਼ ਕੀਤਾ ਜਾਏਗਾ ਤੇ ਆਪਣੀਆਂ ਮੇਨ ਮੰਗਾਂ, ਜਿਹਦੇ ਵਿੱਚ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨਾ, ਠੇਕੇਦਾਰ ਵਿਚੋਲੀਆਂ ਨੂੰ ਬਾਹਰ ਕੱਢਣਾ, ਆਊਟਸੋਰਸਿੰਗ ਕੰਟਰੈਕਟ ਵਾਲੇ ਮੁਲਾਜ਼ਮਾਂ ਨੂੰ ਰੈਗੂਲਰ ਕਰਾਉਣ ਦੀ ਮੰਗ, ਤਨਖਾਹ ਵਾਧੇ ਦੀ ਮੰਗ ਤੇ ਜਿਹੜੇ ਮੁਲਾਜ਼ਮ ਕੱਢੇ ਗਏ ਉਹਨਾਂ ਨੂੰ ਬਹਾਲ ਕਰਾਉਣ ਦੀ ਮੰਗ, ਇਹਨਾਂ ਚੀਜ਼ਾਂ ਨੂੰ ਲੈ ਕੇ ਜਿਹੜਾ ਅਸੀਂ ਸੰਘਰਸ਼ ਹੈ, ਉਹਦੇ ਵਿੱਚ 8, 9 ਤੇ 10 ਦਸੰਬਰ ਦੀ ਹੜਤਾਲ ਹੈ ਜਿਹੜੀ 3 ਰੋਜ਼ਾ ਹੜਤਾਲ ਉਹ ਉਲੀਕੀ ਗਈ ਆ। ਸੋ ਇਹਦੇ ਵਿੱਚ 2 ਦਿਨ ਹੋਰ, ਜਿਹਦੇ ਵਿੱਚ ਪੰਜਾਬ ਸਰਕਾਰ ਵੱਲੋਂ ਪਿਛਲੇ ਲਗਭਗ ਜੁਲਾਈ ਮਹੀਨੇ ਤੋਂ ਲੈ ਕੇ ਟੈਂਡਰ ਲਗਾਏ ਜਾ ਰਹੇ ਕਿਲੋਮੀਟਰਾਂ ਦਾ, ਜਿਹਦਾ ਅਸੀਂ ਵਿਰੋਧ ਕਰਦੇ ਤੇ ਉਹ ਟੈਂਡਰ ਅੱਗੇ ਕਰ ਦਿੱਤੇ ਜਾਂਦੇ ਆ। ਸੋ ਟੈਂਡਰ ਇਸ ਮਹੀਨੇ 28 ਤਰੀਕ ਨੂੰ ਫਿਰ ਖੋਲ੍ਹਣ ਜਾ ਰਹੀ ਹੈ ਸਰਕਾਰ। ਅਸੀਂ ਪਹਿਲਾਂ ਗੇਟ ਰੈਲੀ ਸ਼ੁਰੂ ਕਰਾਂਗੇ 11 ਵਜੇ, 2 ਵਜੇ ਦਾ ਟਾਈਮ ਹੈ। ਜੇ ਸਰਕਾਰ ਵੱਲੋਂ ਕੋਈ ਸੱਦਾ ਪੱਤਰ ਨਹੀਂ ਆਉਂਦਾ, ਉਹ ਟੈਂਡਰ ਨੂੰ ਰੱਦ ਨਹੀਂ ਕੀਤਾ ਜਾਂਦਾ। ਸਾਡੀ ਮੰਗ ਰੱਦ ਕਰਨ ਦੀ ਆ। ਸੋ ਜੇਕਰ ਇਹੋ ਜਿਹੀ ਮੰਗ ਨਹੀਂ ਹੱਲ ਹੁੰਦਾ ਸਾਡਾ ਕੋਈ, ਤਾਂ ਤੁਰੰਤ ਉਸ ਮੰਗ ਦੇ ਉੱਤੇ ਨਿੱਜੀਕਰਨ ਦੇ ਖਿਲਾਫ ਤੁਰੰਤ ਜਿਹੜਾ ਸੰਘਰਸ਼ ਸ਼ੁਰੂ ਹੋਏਗਾ, ਤੁਰੰਤ ਹੜਤਾਲ ਸ਼ੁਰੂ ਕਰ ਦਿੱਤੀ ਜਾਏਗੀ। ਸੋ ਇਸੇ ਤਰੀਕੇ ਨਾਲ 2 ਤਰੀਕ ਨੂੰ ਫਿਰ ਦੁਬਾਰਾ ਗੇਟ ਰੈਲੀ ਕੀਤੀ ਜਾਏਗੀ ਤੇ 2 ਤਰੀਕ ਨੂੰ PRTC ਦੇ ਵਿੱਚ ਕਿਲੋਮੀਟਰ ਸਕੀਮ ਬੱਸਾਂ ਦਾ ਟੈਂਡਰ ਲੈ ਕੇ ਆਂਦਾ। ਜੇ ਉਹ 2 ਤਰੀਕ ਤੋਂ ਜੇ ਤਾਂ ਹੜਤਾਲ ਹੋ ਗਈ ਤੇ ਟੈਂਡਰ ਰੱਦ ਨਾ ਕੀਤਾ, ਫਿਰ 28 ਤੋਂ ਲੈ ਕੇ ਨਿਰੰਤਰ ਹੀ ਲਗਾਤਾਰ ਹੜਤਾਲ ਚੱਲੇਗੀ ਅਣਮਿੱਥੇ ਸਮੇਂ ਲਈ। ਪਰੰਤੂ ਜੇ ਟੈਂਡਰ ਪਨਬਸ 'ਚ ਰੱਦ ਕਰਕੇ ਤੇ PRTC ਦੇ ਟੈਂਡਰ ਨੂੰ ਜਾਰੀ ਰੱਖਿਆ ਜਾਂਦਾ, ਤਾਂ 2 ਤਰੀਕ ਨੂੰ ਦੁਬਾਰਾ ਗੇਟ ਰੈਲੀਆਂ ਕਰਕੇ ਉਸੇ ਤਰੀਕੇ ਨਾਲ ਜੇ ਟੈਂਡਰ ਖੋਲ੍ਹਿਆ ਗਿਆ, ਤਾਂ 2 ਤਰੀਕ ਤੋਂ ਫਿਰ ਦੁਬਾਰਾ ਹੜਤਾਲ ਕੀਤੀ ਜਾਏਗੀ। ਸੋ ਜੇ ਉਹ ਟੈਂਡਰ ਨੂੰ ਰੱਦ ਕਰ ਦਿੰਦੀ ਹੈ ਸਰਕਾਰ, ਤਾਂ ਜਿਹੜੀਆਂ ਸਾਡੀਆਂ ਰੈਗੂਲਰ ਮੰਗਾਂ, ਉਹਨਾਂ ਮੰਗਾਂ ਤੇ ਨਿਰੰਤਰ ਜਿਹੜੀ ਸਾਡੀ ਲੜਾਈ ਹੈ ਉਹ ਜਾਰੀ ਰਹੇਗੀ। 8, 9 ਤੇ 10 ਦਸੰਬਰ ਨੂੰ ਅਸੀਂ 3 ਰੋਜ਼ਾ ਹੜਤਾਲ ਕਰਕੇ ਮਾਣਯੋਗ ਮੁੱਖ ਮੰਤਰੀ ਦੀ ਰਿਹਾਇਸ਼ ਅੱਗੇ ਧਰਨਾ ਦੇ ਕੇ ਆਪਣੀਆਂ ਮੰਗਾਂ ਦਾ ਹੱਲ ਕਰਾਉਣ ਲਈ ਜਿਹੜਾ ਵਾ ਉਹ ਰੋਸ ਪ੍ਰਦਰਸ਼ਨ ਕਰਾਂਗੇ।